ਮੇਰਾ ਨਾਮ ਹੈ ਕਰਨ ਤੇ ਅੱਜ ਮੁਕਤੀ ਦੀ ਯੁਕਤੀ ਟਰਸਟ ਵੱਲੋਂ ਇੱਥੇ ਬਟਾਲੇ ਦੇ ਵਿੱਚ ਛਬੀਲ ਠੰਡਾ ਜਲ ਪਿਲਾਇਆ ਜਾ ਰਿਹਾ ਹੈ। ਜਿਵੇਂ ਕਿ ਤੁਸੀਂ ਉੱਪਰ ਬੋਰਡ ਵੀ ਪੜ੍ਹਿਆ ਕਿ ਕਣ ਕਣ ਵਾਸੀ ਪਰਮਾਤਮਾ ਨੂੰ ਜਾਣੋ, ਤੇ ਮੈਂ ਦੱਸਣਾ ਚਾਹਾਂਗਾ ਕਿ ਸਾਡਾ ਇਹ ਜੋ ਮਿਸ਼ਨ ਹੈ ਮੁਕਤੀ ਕੀ ਯੁਕਤੀ, ਇਹ ਕੋਈ ਨਵਾਂ ਮਿਸ਼ਨ ਨਹੀਂ ਹੈ, ਬਹੁਤ ਪੁਰਾਣਾ ਮਿਸ਼ਨ ਹੈ। ਜਿਵੇਂ ਕਿ ਗੁਰੂ ਪੀਰ ਪੈਗੰਬਰਾਂ ਨੇ ਕਿਹਾ ਹੈ ਕਿ ਇਸ ਪਰਮਾਤਮਾ ਨੂੰ ਜਾਣਿਆ ਜਾ ਸਕਦਾ ਹੈ, ਜਾਣਨ ਯੋਗ ਹੈ, ਤੇ ਇਹੀ ਇਹ ਮਿਸ਼ਨ ਕਰਵਾ ਰਿਹਾ ਹੈ, ਇਹ ਜਾਣਕਾਰੀ ਦੇ ਰਿਹਾ ਹੈ ਇਸ ਮਿਸ਼ਨ ਦੀ। ਤੇ ਇਸੇ ਕਰਕੇ ਅੱਜ ਇੱਥੇ ਛਬੀਲ ਵੀ ਲਾਈ ਗਈ ਹੈ। ਤੇ ਇਸ ਮਿਸ਼ਨ ਦੀ ਕੋਈ ਇਹ ਨਹੀਂ ਕਿ ਬਟਾਲਾ ਦੇ ਵਿੱਚ ਹੀ ਹੈ, ਇਹ ਮਿਸ਼ਨ ਹੋਰ ਵੀ ਅਨੇਕਾਂ ਜਗ੍ਹਾਵਾਂ ਤੇ ਇਹਦੀਆਂ ਬ੍ਰਾਂਚਿਸ ਹਨ, ਜਿਵੇਂ ਕਿ ਜਲੰਧਰ ਹੈ, ਅੰਮ੍ਰਿਤਸਰ ਹੈ, ਫਿਲੀਪੀਨਜ਼ ਹੈ ਔਰ ਇੰਡੀਆ ਤੋਂ ਬਾਹਰ ਵੀ ਇਹਦੀਆਂ ਬ੍ਰਾਂਚਿਸ ਹਨ। ਤੇ ਮੈਂ ਇਹੀ ਅੱਜ ਕਹਿਣਾ ਚਾਹਾਂਗਾ, ਇੱਥੋਂ ਇੱਕ ਮੈਸੇਜ ਇਹੀ ਅੱਜ ਦੇ ਰਿਹਾ ਹਾਂ ਕਿ ਇਸ ਪਰਮਾਤਮਾ ਨੂੰ ਜਾਣਿਆ ਜਾ ਸਕਦਾ ਹੈ, ਜੋ ਪਰਮਾਤਮਾ ਅਨੇਕਾਂ ਯੁੱਗਾਂ ਤੋਂ ਹਰ ਬੰਦਾ ਕਹਿ ਰਿਹਾ ਹੈ ਕਿ ਨਹੀਂ ਪਾਇਆ ਜਾ ਸਕਦਾ, ਇਹਨੂੰ ਪਾਉਣ ਦੇ ਲਈ ਅਨੇਕਾਂ ਤਰੀਕੇ ਅਪਣਾਏ ਜਾਂਦੇ ਹਨ। ਪਰ ਅੱਜ ਮੁਕਤੀ ਦੀ ਯੁਕਤੀ ਟਰਸਟ, ਜਿਹਦੇ ਕਿ ਸਰਪ੍ਰਸਤ ਹਰਗੁਰੂ ਯੁਗਨਾਇਕ ਸੇਠ ਜੀ ਮਹਾਰਾਜ ਨੇ, ਉਹ ਇਸ ਪਰਮਾਤਮਾ ਦੀ ਜਾਣਕਾਰੀ ਦੇ ਕੇ ਇਸ ਮਾਨਵ ਜਨਮ ਨੂੰ ਮੁਕਤੀ ਦੇ ਰਹੇ ਹਨ। ਕਿਉਂਕਿ ਇਨਸਾਨ ਜੋ ਮੁਕਤੀ ਦੇ ਲਈ ਪਰਮਾਤਮਾ ਨੂੰ ਲੱਭ ਰਿਹਾ ਹੈ, ਪਰ ਉਹ ਇੰਨਾ ਔਖਾ ਬਣਾ ਲਿਆ ਹੋਇਆ ਹੈ। ਪਰ ਉੱਥੇ ਹੀ ਅੱਜ ਸਮੇਂ ਦੇ ਪੈਗੰਬਰ ਜੋ ਹਰਗੁਰੂ ਯੁਗਨਾਇਕ ਸੇਠ ਜੀ ਮਹਾਰਾਜ ਨੇ, ਉਹਨਾਂ ਨੇ ਬੜਾ ਸੌਖਾ ਹੀ ਇਸ ਭਗਤੀ ਨੂੰ ਬਣਾ ਦਿੱਤਾ ਹੈ। ਔਰ ਮੈਂ ਵੀ ਇਹੀ ਕਹਿਣਾ ਚਾਹਾਂਗਾ ਸਾਰੇ ਹੀ ਦਰਸ਼ਕਾਂ ਨੂੰ ਕਿ ਆਓ ਇਸ ਪਰਮਾਤਮਾ ਨੂੰ ਜਾਣ ਲਈਏ, ਇੱਕ ਵਾਰੀ ਪੁੱਛ ਕੇ ਦੇਖ ਲਈਏ ਕਿ ਅੱਜ ਇਹ ਜੋ ਮਿਸ਼ਨ ਮੁਕਤੀ ਕੀ ਯੁਕਤੀ ਕਹਿ ਰਿਹਾ ਹੈ ਕਿ ਪਰਮਾਤਮਾ ਜਾਣਿਆ ਜਾ ਸਕਦਾ ਹੈ, ਉਹ ਸਾਡੇ ਕੋਲ ਆ ਕੇ ਇਸ ਗੱਲ ਦਾ ਸਵਾਲ ਪੁੱਛ ਲਓ ਕਿ ਵਾਕਈ ਦੇਖਣਾ ਹੈ ਤਾਂ ਆ ਜਾਓ, ਅੱਜ ਸਮੇਂ ਦਾ ਪੈਗੰਬਰ ਪਰਮਾਤਮਾ ਨੂੰ ਦਿਖਾ ਰਿਹਾ ਹੈ। ਅਨੇਕਾਂ ਹੀ ਸੇਵਾਵਾਂ ਜੋ ਸਾਡਾ ਟਰਸਟ ਹੈ ਉਹ ਕਰਦਾ ਹੈ, ਜਿਵੇਂ ਕਿ ਗਰੀਬ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ ਹਰ ਮਹੀਨੇ, ਉਹ ਕੋਈ ਇੱਕ ਜਗ੍ਹਾ ਨਹੀਂ, ਹਰ ਬ੍ਰਾਂਚਿਸ, ਜਿੰਨੀਆਂ ਸਾਡੀਆਂ ਬ੍ਰਾਂਚਿਸ ਹਨ ਉੱਥੇ ਵੀ ਕੀਤਾ ਜਾਂਦਾ ਹੈ ਇਹ ਕੰਮ। ਔਰ ਹਰ ਮਹੀਨੇ ਦੇ ਨਾਲ ਨਾਲ ਕੋਈ ਜਿਵੇਂ ਕਿ ਬਜ਼ੁਰਗ ਹਨ, ਉਹਨਾਂ ਨੂੰ ਦਵਾਈਆਂ ਦੀ ਲੋੜ ਪੈਂਦੀ ਹੈ, ਦਵਾਈਆਂ ਵੀ ਮੁਹੱਈਆ ਕਰਾਈਆਂ ਜਾਂਦੀਆਂ ਹਨ। ਜਾਂ ਹੋਰ ਕਿਸੇ ਵੀ ਕੋਈ ਐਸੇ ਗਰੀਬ ਪਰਿਵਾਰ ਹਨ ਜਿਨ੍ਹਾਂ ਦੇ ਘਰ ਬੱਚੀਆਂ ਹਨ, ਉਹਨਾਂ ਦੀ ਵਿਆਹ ਦੇ ਵਿੱਚ ਵੀ ਐਸੇ ਯੋਗਦਾਨ ਪਾਏ ਜਾਂਦੇ ਹਨ, ਵਿਆਹ ਕਰਾਏ ਜਾਂਦੇ ਹਨ। ਜਾਂ ਹੋਰ ਵੀ ਕਿਸੇ ਤਰੀਕੇ ਦਾ ਕੋਈ ਲੋੜਵੰਦ ਹੈ, ਉਹਨੂੰ ਕੋਈ ਸਹਾਇਤਾ ਦੀ ਲੋੜ ਪੈਂਦੀ ਹੈ, ਉੱਥੇ ਵੀ ਇਹ ਮਿਸ਼ਨ ਵੱਧ ਚੜ੍ਹ ਕੇ ਆਪਣਾ ਯੋਗਦਾਨ ਦਿੰਦਾ। ਅੱਜ ਸਾਡੇ ਮਿਸ਼ਨ ਦਾ ਜਿੰਨੇ ਵੀ ਕਾਰਜ ਹੋ ਰਹੇ ਹਨ, ਚਾਹੇ ਉਹ ਸੋਸ਼ਲ ਵਰਕ ਹੋ ਰਿਹਾ ਹੈ, ਚਾਹੇ ਉਹ ਇਸ ਤਰੀਕੇ ਦੇ ਨਾਲ ਛਬੀਲਾਂ ਪਿਲਾਈਆਂ ਜਾ ਰਹੀਆਂ ਹਨ, ਸਹਾਇਤਾ ਕੀਤੀ ਜਾ ਰਹੀ ਹੈ, ਉਹਦਾ ਮੈਸੇਜ ਇੱਕ ਹੀ ਹੈ ਕੇਵਲ ਕਿ ਅੱਜ ਜੋ ਨਫ਼ਰਤ ਦੀ ਅੱਗ ਇੰਨੀ ਵੱਧ ਚੁੱਕੀ ਹੈ, ਇਨਸਾਨ ਇਨਸਾਨ ਤੋਂ ਡਰ ਰਿਹਾ ਹੈ, ਇੰਨੇ ਘਰ ਕੋਠੇ ਪਾਏ ਜਾ ਰਹੇ ਹਨ, ਸੇਫਟੀ ਕੀਤੀ ਜਾ ਰਹੀ ਹੈ, ਇਹ ਕਿਸੇ ਜਾਨਵਰ ਜਾਂ ਕਿਸੇ ਹੋਰ ਕੋਲੋਂ ਨਹੀਂ ਹੈ, ਇਹ ਸਿਰਫ ਔਰ ਸਿਰਫ ਇੱਕ ਇਨਸਾਨ ਤੋਂ ਬਚਣ ਦੇ ਤਰੀਕੇ ਲੱਭੇ ਹਨ। ਤੋ ਅੱਜ ਸਿਰਫ ਇਸ ਲਈ ਹੈ ਕਿ ਮਾਨਵਤਾ ਦਾ ਸਤਰ ਅੱਜ ਇੰਨਾ ਗਿਰ ਗਿਆ ਹੈ, ਜਿਹਦੇ ਕਰਕੇ ਇੱਕ ਹੀ ਕਾਰਨ ਹੈ ਉਹ ਡਿੱਗਣ ਦਾ ਕਿ ਅੱਜ ਇਨਸਾਨ ਭੁੱਲ ਗਿਆ ਹੈ ਕਿ ਉਹਦਾ ਜਨਮ ਲੈ ਕੇ ਇੱਥੇ ਆਉਣ ਦਾ ਉਦੇਸ਼ ਕੀ ਸੀ। ਉਹਨੇ ਆਪਣੇ ਆਪ ਨੂੰ ਇਹਨਾਂ ਸਾਰੀਆਂ ਚੀਜ਼ਾਂ 'ਚ ਗੁਲਤਾਨ ਕਰ ਲਿਆ ਹੈ ਕਿ ਪੈਸੇ ਕਮਾ ਲਏ, ਸਾਰਾ ਆਪਣੇ ਆਪ ਨੂੰ ਬਿਜ਼ੀ ਕਰ ਲਿਆ, ਪਰ ਇਹ ਭੁੱਲ ਗਿਆ ਹੈ ਕਿ ਜਿਸ ਲਈ ਉਹਦਾ ਜਨਮ ਹੋਇਆ ਸੀ, ਉਸ ਪਰਮਾਤਮਾ ਨੂੰ ਜਾਣਨ ਦੇ ਲਈ, ਉਸ ਪਰਮਾਤਮਾ ਨੂੰ ਜਾਣ ਕੇ ਇਹਨਾਂ ਦੁੱਖਾਂ ਦੇ ਵਿੱਚੋਂ, ਇਹਨਾਂ ਕਲੇਸ਼ਾਂ ਦੇ ਵਿੱਚੋਂ ਬਾਹਰ ਨਿਕਲਿਆ ਜਾ ਸਕਦਾ ਹੈ। ਇਹੀ ਉਦੇਸ਼ ਅੱਜ ਸਾਡਾ ਮਿਸ਼ਨ ਇੱਥੇ ਲੈ ਕੇ ਖੜਾ ਹੈ। ਇਹ ਕੋਈ ਅੱਜ ਦਾ ਨਹੀਂ ਹੈ, ਇਹ ਸ਼ੁਰੂ ਤੋਂ ਯੁਗਾਂ ਯੁਗਾਂ ਤੋਂ ਇਹ ਚੀਜ਼ਾਂ ਚੱਲੀਆਂ ਆ ਰਹੀਆਂ ਹਨ। ਤਾਂ ਮੈਂ ਇਹੀ ਮੈਸੇਜ ਇੱਕ ਦੇਣਾ ਚਾਹਾਂਗਾ ਕਿ ਇਹ ਸਮੇਂ ਦਾ ਪੈਗੰਬਰ ਪ੍ਰਗਟ ਹੈ ਹਰਗੁਰੂ ਯੁਗ ਨਾਇਕ ਸੇਠ ਜੀ ਦੇ ਰੂਪ ਦੇ ਵਿੱਚ। ਤੇ ਆਓ, ਜਿਹਨੇ ਜਿਹਨੇ ਵੀ ਇਸ ਪਰਮਾਤਮਾ ਨੂੰ ਜਾਣਨਾ ਹੈ, ਉਹ ਸਾਡੇ ਕੋਲ ਆ ਕੇ ਇੱਕ ਵਾਰੀ ਆਪਣੇ ਸਿਰ ਨੂੰ ਝੁਕਾ ਕੇ ਹਰਗੁਰੂ ਦੇ ਅੱਗੇ ਕਿ ਵਾਕਈ ਹੀ ਪਰਮਾਤਮਾ ਜਾਣਨਾ ਹੈ ਤੇ ਵਾਕਈ ਹੀ ਆਪਣੇ ਜੀਵਨ ਨੂੰ ਸੁਖੀ ਕਰਨਾ ਹੈ।